ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਨੇ ਘਰ ਆਏ ਸੀਗੇ ਗੁਰੂ ਸਾਹਿਬ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਪ੍ਰਭਾਤ ਫੇਰੀ ਲੈ ਕੇ ਸਿੱਖ ਆਏ ਸੀ, ਸਿੰਘ ਆਏ ਸੀ ਤੇ ਬਹੁਤ ਸੰਗਤਾਂ ਸੀਗੀਆਂ ਹਨਾ ਜਿਹੜੀਆਂ ਨਾਲ ਜੁੜੀਆਂ ਹੋਈਆਂ ਸੀਗੀਆਂ, ਤੇ ਆਪਾਂ ਨੇ ਉਹਨਾਂ ਦੀ ਸੇਵਾ ਵਾਸਤੇ ਇੱਕ ਆਪਾਂ ਬੇਸਣ ਦੀ ਬਰਫੀ ਲੈ ਕੇ ਆਏ ਸੀ ਤੇ ਆਪਾਂ ਬਣਾ ਰਹੇ ਹਾਂ ਬ੍ਰੈਡ ਪਕੌੜੇ। ਇਹ ਆਪਾਂ ਨੇ ਘੋਲ ਲਿਆ ਦੋ ਕਿਲੋ ਬੇਸਣ, ਇਹਦੇ ਵਿੱਚ ਨਮਕ, ਮਿਰਚ, ਚਾਟ ਮਸਾਲਾ, ਹਲਦੀ, ਥੋੜ੍ਹਾ ਜਿਹਾ ਕਲਰ ਪਾ ਲਿਆ ਸੀ ਮੈਂ ਸੋਹਣਾ ਹੋਣ ਵਾਸਤੇ। ਤੇ ਉਸ ਤੋਂ ਪਹਿਲਾਂ ਆਪਾਂ ਡੰਗਰਾਂ ਵਗੈਰਾ ਦਾ ਸਾਰਾ ਕੰਮ ਕਰਕੇ ਧਾਰ ਕੱਢ ਕੇ ਤੇ ਚਾਰ ਵਜੇ ਮੈਂ ਬਣਾਉਣ ਬੈਠ ਗਈ ਸੀ। ਤੇ ਬੱਚੇ ਵੀ ਆਪਣਾ ਫਿਰ ਉੱਠ ਕੇ ਨਹਾ ਕੇ ਮੇਰੇ ਕੋਲੇ ਪਹੁੰਚ ਗਏ। ਕਹਿੰਦੇ ਮੰਮਾ ਅਸੀਂ ਕੀ ਕਰੀਏ? ਫਿਰ ਮੈਂ ਉਹਨਾਂ ਨੂੰ ਕਿਹਾ ਬੇਟਾ ਵੀ ਤੁਸੀਂ ਪਹਿਲਾਂ ਪਾਠ ਕਰ ਆਓ ਤੇ ਫਿਰ ਆਪਾਂ ਕਰਦੇ ਹਾਂ। ਕਹਿੰਦੇ ਮੈਨੂੰ ਕਹਿ ਹੱਸਣ ਲੱਗ ਗਏ, ਕਹਿੰਦੇ ਵੀ ਤੁਸੀਂ ਵੀ ਇੰਨਾ ਹੈ ਨਾ ਕਿਵੇਂ ਬਣਾਓਗੇ ਇਕੱਲੇ? ਮੈਂ ਵੀ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ ਨਾ, ਉਦੋਂ ਸਭ ਕੁਛ ਹੋ ਜਾਂਦਾ ਹੁੰਦਾ ਹੈਗਾ। ਤੇ ਠੰਡ ਵੀ ਬਹੁਤ ਸੀਗੀ ਅੱਜ ਹੈ ਨਾ, ਧੁੰਦ ਵੀ ਦੇਖਿਆ ਤੁਸੀਂ ਨੇ ਆਪਣੇ ਧੂੰਆਂ ਜਿਹਾ ਚੜ੍ਹਿਆ ਪਿਆ ਹੈਗਾ। ਜਿਹੜੇ ਭੈਣ ਭਰਾ ਮੇਰੇ ਨਾਲ ਪੁਰਾਣੇ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਵੀ ਹੈ ਨਾ ਕੁਕਿੰਗ ਦਾ ਤਾਂ ਮੈਨੂੰ ਵੈਸੇ ਵੀ ਸ਼ੌਂਕ ਹੈਗਾ। ਤੇ ਇਹ ਬ੍ਰੈਡ ਪਕੌੜੇ ਦੇ ਜਿਹੜਾ ਆਪਣੇ ਬੇਸਣ ਬਣਾਇਆ ਸੀ ਹੈ ਨਾ, ਇਹਦੇ ਵਿੱਚ ਆਪਾਂ ਨੇ ਬੇਸਣ ਹੈਗਾ ਸੀ ਦੋ ਕਿੱਲੋ ਤੇ ਉਹਦੇ ਵਿੱਚ ਇੱਕ ਕੌਲੀ ਨਾ ਕਣਕ ਦੇ ਆਟੇ ਦੀ ਪਾਈ ਸੀ ਮੈਂ। ਇਹਦੇ ਨਾਲ ਨਾ ਬਿਲਕੁਲ ਜਿਵੇਂ ਆਪਣੇ ਗੁਲਗੁਲੇ ਤੁਸੀਂ ਦੇਖੇ ਨੇ ਨਾ ਫੁੱਲਦੇ, ਬਿਲਕੁਲ ਉਸੇ ਤਰੀਕੇ ਦੇ ਨਾਲ ਫੁੱਲਦੇ ਆ ਇਹ। ਇਹਨਾਂ ਨੂੰ ਆਪਾਂ ਭਰ ਕੇ ਵੀ ਬਣਾ ਸਕਦੇ ਹਾਂ, ਪਰ ਅੱਜ ਆਪਾਂ ਨੇ ਭਰੇ ਨਹੀਂ ਸੀਗੇ ਹੈ ਨਾ, ਸਿੰਗ ਸਿੰਗਾ ਮਤਲਬ ਕਿ ਸਿੰਗਲ ਹੀ ਬਣਾਏ ਸੀਗੇ। ਤੇ ਦੇਖੋ ਕਿੰਨੇ ਸੋਹਣੇ ਆਪਣੇ ਇਹ ਬ੍ਰੈਡ ਪਕੌੜੇ ਬਣ ਕੇ ਰੈਡੀ ਹੋਣਗੇ। ਆਪਣੇ ਦੂਸਰੇ ਚੈਨਲ ਹੈ ਨਾ ਕਿਰਨ ਕੁਕਿੰਗ ਐਂਡ ਸਟਿਚਿੰਗ ਵਾਲੇ ਤੇ ਸਾਰੀਆਂ ਤੁਹਾਨੂੰ ਇਸ ਤਰੀਕੇ ਦੀਆਂ ਕੁਕਿੰਗ ਦੀਆਂ ਵੀਡੀਓ ਮਿਲਣਗੀਆਂ ਤੇ ਸਿਲਾਈ ਦੀਆਂ ਵੀਡੀਓ। ਤੇ ਇਹ ਆਪਾਂ ਨੇ ਸ਼ੁਰੂ ਕਰ ਲਈ ਸੀ, ਪਹਿਲਾਂ ਮੈਂ ਬਣਾ ਕੇ ਬਾਹਰ ਕੱਢੇ ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਗੁਰੂ ਸਭਾ ਵਾਸਤੇ ਅਲੱਗ ਰੱਖਤੇ ਸੀਗੇ, ਫਿਰ ਸੰਗਤ ਵਾਸਤੇ ਆਪਾਂ ਬਣਾਉਣ ਲੱਗੇ। ਤੇ ਮੈਨੂੰ ਤਕਰੀਬਨ ਇੱਕ ਘੰਟਾ ਲੱਗ ਗਿਆ ਸੀ ਹੈ ਨਾ ਬਣਾਉਂਦਿਆਂ ਨੂੰ। ਤੇ ਚਲੋ ਬਹਾਨੇ ਨਾਲ ਵਾਹਿਗੁਰੂ ਜੀ ਦੇ ਸੰਗਤਾਂ ਦੀ ਸੇਵਾ ਹੋ ਜਾਂਦੀ ਹੈ। ਪਹਿਲਾਂ ਸਲਾਹ ਸੀਗੀ ਵੀ ਚਲੋ ਆਪਾਂ ਚਾਹ ਨਾਲ ਹੈ ਨਾ ਜਲੇਬੀਆਂ ਲਿਆਵਾਂਗੇ, ਫਿਰ ਮੌਸਮ ਇੰਨਾ ਠੰਡਾ ਹੋਇਆ ਪਿਆ ਨਾ, ਮੈਂ ਕਿਹਾ ਵੀ ਬਜ਼ੁਰਗ ਵੀ ਹੁੰਦੇ ਆ ਨਾਲ, ਬੱਚੇ ਹੁੰਦੇ ਆ ਨਾ, ਕਿਉਂਕਿ ਜਲੇਬੀਆਂ ਅੱਜ ਕੱਲ੍ਹ ਸਖਤ ਹੋ ਜਾਂਦੀਆਂ ਨੇ ਹੈ ਨਾ। ਤੇ ਇਸ ਤਰੀਕੇ ਦੇ ਨਾਲ ਹੈ ਨਾ ਕਈ ਭੈਣ ਭਰਾ ਕਹਿ ਦਿੰਦੇ ਨੇ ਨਾ ਵੀ ਇਹਦੇ ਨਾਲ ਕੀ ਹੁੰਦਾ ਹੈਗਾ, ਲੰਗਰ ਲਾਉਣ ਨਾਲ ਕੀ ਹੁੰਦਾ ਹੈ ਨਾ, ਪ੍ਰਭਾਤ ਫੇਰੀਆਂ ਕੱਢਣ ਨਾਲ ਕੀ ਹੁੰਦਾ। ਇਸ ਨਾਲ ਦੇਖੋ ਆਪਣੇ ਬੱਚਿਆਂ ਨੂੰ ਧਰਮ ਦਾ ਪਤਾ ਲੱਗਦਾ। ਬਾਕੀ ਆਪਾਂ ਆਪਣੇ ਬੱਚਿਆਂ ਵਾਸਤੇ, ਆਪਦੇ ਪਰਿਵਾਰ ਵਾਸਤੇ ਹੈ ਨਾ ਬਹੁਤ ਕੁਛ ਕਰਦੇ ਆਂਗੇ, ਪਰ ਗੁਰੂ ਸਾਹਿਬ ਜੀ ਦਾ ਦੇਖੋ ਜਨਮ ਦਿਨ ਆਪਾਂ ਇੱਕ ਵਾਰ ਮਨਾਉਂਦੇ ਹਾਂ ਨਾ ਸਾਲ ਦੇ ਵਿੱਚ, ਤਾਂ ਉਸ ਟਾਈਮ ਥੋੜ੍ਹਾ ਜਿਹਾ ਆਪਾਂ ਨੂੰ ਕਰਨਾ ਚਾਹੀਦਾ ਹੈਗਾ ਨਾ ਸਾਰਿਆਂ ਨੂੰ ਜਿੰਨਾ ਕੁ ਹੋ ਸਕੇ। ਅਗਰ ਆਪਾਂ ਠੀਕ ਹੈ ਵਾਹਿਗੁਰੂ ਦੀ ਹਜੇ ਨਹੀਂ ਐਡੀ ਕਿਰਪਾ ਹੋਈ ਆਪਣੇ 'ਤੇ, ਤਾਂ ਆਪਾਂ ਨਾਲ ਚਲੇ ਜਾਓ ਹੈ ਨਾ ਇੱਕ ਦਿਨ, ਉਹਦੇ ਨਾਲ ਵੀ ਸੰਗਤ ਦੇ ਵਿੱਚ ਜਾ ਕੇ ਅਰਦਾਸ ਕਰਨੀ ਹੈ ਨਾ, ਕਿੰਨਾ ਜ਼ਿਆਦਾ ਆਪਣੇ ਮਨ ਨੂੰ ਸਕੂਨ ਮਿਲਦਾ ਹੈਗਾ।
ਨਾਲ ਤਾਂ ਪ੍ਰਭਾਤ ਫੇਰੀ 'ਤੇ ਨਹੀਂ ਜਾਇਆ ਜਾਂਦਾ, ਅਤੇ ਆਪਾਂ ਸੋਚਿਆ ਵੀ ਆਪਾਂ ਸੰਗਤਾਂ ਦੀ ਸੇਵਾ ਹੀ ਕਰ ਲੈਂਦੇ ਹਾਂ। ਅਤੇ ਇਹ ਆਪਾਂ ਲੈ ਕੇ ਆਏ ਸੀਗੇ ਬੇਸਣ ਦੀ ਬਰਫੀ, ਅਤੇ ਬੱਚਿਆਂ ਨੂੰ ਕਿਹਾ, ਕਹਿੰਦੇ ਵੀ ਅਸੀਂ ਕੀ ਕੰਮ ਕਰੀਏ। ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਹੈ ਨਾ ਪਲੇਟਾਂ ਦੇ ਵਿੱਚ ਰੱਖ ਲਓ। ਇਸ ਚੀਜ਼ ਦੇ ਨਾਲ ਦੇਖੋ ਬੱਚੇ ਨਾਲੇ ਤਾਂ ਕੰਮ ਕਰਨਾ ਸਿੱਖਦੇ ਆ, ਨਾਲੇ ਬੱਚੇ ਸੇਵਾ ਬਹਾਨੇ ਨਾਲ ਕਰ ਲੈਂਦੇ ਆ, ਅਤੇ ਦੂਸਰਾ ਆਪਣੇ ਧਰਮ ਬਾਰੇ ਹੈ ਨਾ ਉਹਨਾਂ ਨੂੰ ਜਾਣੂ ਹੋ ਜਾਂਦੇ ਨੇ ਵੀ ਹਾਂ ਸਾਨੂੰ ਇਸ ਤਰੀਕੇ ਨਾਲ ਕਰਨਾ ਚਾਹੀਦਾ। ਜਦੋਂ ਉਹ ਵੱਡੇ ਹੋਣਗੇ ਉਹਨਾਂ ਦੇ ਮਨ ਦੇ ਵਿੱਚ ਹੈ ਨਾ ਇਹ ਚੀਜ਼ ਆਪਾਂ ਨੂੰ ਸਿਖਾਉਣੀ ਨਹੀਂ ਪਏਗੀ, ਚਾਹੇ ਉਹ ਠੀਕ ਹੈ ਵੀ ਉਹਨਾਂ ਦਾ ਮਾਹੌਲ ਜਦੋਂ ਚੇਂਜ ਹੋ ਜਾਊਗਾ ਹੈ ਨਾ ਉਹ ਬਦਲ ਜਾਣਗੇ, ਪਰ ਫਿਰ ਵੀ ਉਹ ਵਾਪਸ ਉਸੇ ਜਗ੍ਹਾ 'ਤੇ ਆ ਹੀ ਜਾਣਗੇ, ਚਾਹੇ ਜਿੰਨਾ ਮਰਜ਼ੀ ਉਹ ਕਿਧਰੇ ਫੋਰਨ ਚਲੇ ਜਾਣ। ਹੁਣ ਤੁਹਾਨੂੰ ਪਤਾ ਵੀ ਕਈ ਕਹਿ ਦਿੰਦੇ ਨੇ ਵੀ ਹੈ ਨਾ ਮੇਰੇ ਬੇਟੇ ਦਾ ਅੰਮ੍ਰਿਤ ਛਕਿਆ ਹੋਇਆ ਸੀਗਾ ਅਤੇ ਉਹ ਬਾਹਰ ਚਲਿਆ ਗਿਆ ਹੈ ਨਾ, ਵੀ ਉੱਥੇ ਜਾ ਕੇ ਉਹਨੇ ਕਾ ਕੇਸ ਵੀ ਕਤਲ ਕਰਵਾ ਤੇ ਉੱਥੇ ਜਾ ਕੇ ਉਹਨੇ ਅੰਮ੍ਰਿਤ ਵੀ ਛੱਡਤਾ। ਉਸ ਟਾਈਮ ਚਾਹੇ ਉਹਨੇ ਛੱਡਤਾ ਹੈ ਨਾ, ਚਾਹੇ ਕੁਛ ਵੀ ਹੋ ਜਾਂਦਾ ਹੈਗਾ, ਪਰ ਬਾਅਦ ਦੇ ਵਿੱਚ ਹੈ ਨਾ ਵਾਹਿਗੁਰੂ ਜੀ ਦੀ ਜਦੋਂ ਕਿਰਪਾ ਹੁੰਦੀ ਹੈ ਤਾਂ ਉਹ ਦੁਬਾਰਾ ਮੁੜ ਕੇ ਵਾਪਸ ਆ ਹੀ ਜਾਂਦੇ ਨੇ ਹੈ ਨਾ। ਕਿਉਂਕਿ ਮੇਰੇ ਹਸਬੈਂਡ ਜੀ ਵੀ ਹੈ ਨਾ ਪਹਿਲਾਂ ਬਾਹਰ ਗਏ ਹੋਏ ਸੀਗੇ, ਉਹਨਾਂ ਨੇ ਵੀ ਆਪਣੇ ਹੈ ਨਾ ਮਤਲਬ ਕਿ ਬਾਲ ਸੀ ਜਿਹੜੇ ਉਦੋਂ ਸਾਡੇ ਮੈਰਿਜ ਦੇ ਵੇਲੇ ਦੀ ਗੱਲ ਹੈਗੀ, ਉਦੋਂ ਬਾਅਦ ਡੇਢ ਕੁ ਸਾਲ ਦੋ ਸਾਲ ਬਾਅਦ ਬਾਹਰ ਗਏ ਸੀਗੇ, ਅਤੇ ਉੱਥੇ ਉਹਨਾਂ ਨੂੰ ਵੀ ਹੈ ਨਾ ਅਮਰੀਕਾ ਕਟਿੰਗ ਕਰਵਾਉਣੀ ਪੈ ਗਈ ਸੀ। ਪਰ ਹੁਣ ਦੇਖੋ ਵਾਹਿਗੁਰੂ ਜੀ ਦੀ ਫੇਰ ਕਿਰਪਾ ਹੋਈ ਹੈ ਨਾ, ਸਾਬਤ ਸੂਬਤ ਅੰਮ੍ਰਿਤ ਧਾਰੀ ਦੁਬਾਰਾ ਤੋਂ ਹੁਣ ਸੱਜ ਗਏ ਨੇ। ਅਤੇ ਇਹ ਆਪਾਂ ਨੇ ਚਾਹ ਵਾਸਤੇ ਲੰਗਰ ਬਣਾਇਆ ਸੀ ਜਿਹੜਾ, ਚਾਹ ਵਾਸਤੇ ਨਾ ਗਲਾਸ ਰੱਖ ਲਏ ਸੀਗੇ। ਅਤੇ ਉੱਧਰੋਂ ਹੁਣ ਗੁਰੂ ਸਾਹਿਬਾਂ ਜੀ ਦੀ ਜਿਹੜੀ ਪਾਲਕੀ ਉਹਨਾਂ ਨੇ ਸਜਾਈ ਹੋਈ ਸੀ, ਤਸਵੀਰ ਰੱਖੀ ਸੀ। ਧੁੰਦ ਦੇਖੋ ਬਿਲਕੁਲ ਕੁਛ ਵੀ ਨਹੀਂ ਦਿਖ ਰਿਹਾ ਹੈਗਾ ਬਾਹਰ। ਅਤੇ ਬਾਹਰੋਂ ਆਉਂਦੇ ਆਉਂਦਿਆਂ ਨੂੰ, ਕਿਉਂਕਿ ਅੱਜ ਲਾਸਟ ਦਿਨ ਸੀਗਾ ਪ੍ਰਭਾਤ ਫੇਰੀ ਦਾ, ਕੱਲ੍ਹ ਨੂੰ ਤਾਂ ਗੁਰਪੁਰਬ ਹੈਗਾ ਸਵੇਰੇ। ਕਈ ਦਿਨ ਮਤਲਬ ਕਿ ਪੰਦਰਾਂ ਤਰੀਕ ਨੂੰ ਵੀ ਮਨਾਉਂਦੇ ਹੈਗੇ ਹੈ ਨਾ, ਜਿੱਦਾਂ ਕਿ ਪੰਦਰਾਂ ਤਰੀਕ ਤਾਂ ਚਲੋ ਮੇਰੇ ਮੂੰਹ ਦੇ ਵਿੱਚੋਂ ਨਿਕਲ ਗਈ, ਜਿੱਦਾਂ ਕਿ ਗੁਰਪੁਰਬ ਹੁੰਦਾ ਉਸ ਦਿਨ ਵੀ ਪ੍ਰਭਾਤ ਫੇਰੀ ਕਰਦੇ ਆ, ਪਰ ਸਾਡੇ ਪਿੰਡ ਉਸ ਦਿਨ ਨਾ ਬੰਦ ਕਰ ਦਿੰਦੇ ਹੈਗੇ, ਇੱਕ ਦਿਨ ਪਹਿਲਾਂ ਹੋ ਜਾਂਦੇ ਨੇ। ਟਾਈਮ ਦਿੱਤਾ ਸੀ ਸਾਨੂੰ ਛੇ ਵਜੇ ਦਾ, ਪਰ ਆਉਂਦਿਆਂ ਨੂੰ ਸੰਗਤਾਂ ਨੂੰ ਨਾ ਬਹੁਤ ਲੇਟ ਹੋ ਗਿਆ ਸੀ, ਸੱਤ ਵੱਜ ਗਏ ਸੀਗੇ। ਅਤੇ ਫਿਰ ਉਹਨਾਂ ਨੇ ਸਾਨੂੰ ਫੋਨ ਕਰਤਾ ਵੀ ਹੁਣ ਅਸੀਂ ਆ ਰਹੇ ਹਾਂ, ਅਤੇ ਬੇਟਾ ਬਾਹਰ ਚਲਿਆ ਗਿਆ ਅਤੇ ਕਹਿੰਦਾ ਮੰਮਾ ਮੈਂ ਵੀ ਵੀਡੀਓ ਬਣਾ ਕੇ ਲੈ ਕੇ ਆਉਣਾ, ਪਰ ਫਿਰ ਵੀ ਧੁੰਦ ਦੇ ਵਿੱਚ ਤੁਹਾਨੂੰ ਬਹੁਤ ਘੱਟ ਦਿਖ ਰਿਹਾ ਹੋਣਾ। ਅਤੇ ਸਾਰੇ ਭੈਣ ਭਰਾਵਾਂ ਨੂੰ ਹੈ ਨਾ ਗੁਰੂ ਸਾਹਿਬ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਹੈ ਨਾ। ਅਤੇ ਤੁਸੀਂ ਇਹ ਉਪਰਾਲਾ ਜ਼ਰੂਰ ਕਰਿਆ ਕਰੋ, ਕਿਉਂਕਿ ਇਸ ਚੀਜ਼ ਦੇ ਨਾਲ ਆਪਣੇ ਜਿਹੜੇ ਮਾੜੇ ਕਰਮ ਨੇ ਉਹ ਕੱਟੇ ਜਾਂਦੇ ਆ ਨਾ। ਬਹਾਨੇ ਦੇ ਨਾਲ ਆਪਣੇ ਘਰ ਦੇ ਵਿੱਚੋਂ ਆਪਾਂ ਤਿਲ ਫੁੱਲ ਹੈ ਨਾ ਭੇਟਾ ਕਰ ਲੈਂਦੇ ਆਗੇ, ਜਾਂ ਆਪਾਂ ਹੈ ਨਾ ਸੇਵਾ ਕਰ ਲੈਂਦੇ ਹਾਂ। ਵੈਸੇ ਆਪਾਂ ਕਹਿ ਦਿੰਦੇ ਹਾਂ ਵੀ ਆਪਣੇ ਕੋਲੇ ਨਾ ਪੈਸੇ ਨਹੀਂ ਹੁੰਦੇ, ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਚਾਅ ਤਾਂ ਹੁੰਦਾ ਹੈ ਨਾ ਵੀ ਮੈਂ ਸੇਵਾ ਕਰਾਂ, ਪਰ ਵਾਹਿਗੁਰੂ ਵੱਲੋਂ ਚਲੋ ਆਪਣੇ ਕਰਮਾਂ ਕਰਕੇ ਹੈ ਨਾ ਆਪਾਂ ਨਹੀਂ ਕਰ ਸਕਦੇ, ਕਿਉਂਕਿ ਜਦੋਂ ਧਨ ਮ ਦੌਲਤ ਦੀ ਥੋੜ੍ਹੀ ਜਿਹੀ ਕਮੀ ਹੁੰਦੀ ਹੈ ਨਾ, ਆਪਾਂ ਉਦੋਂ ਇਹ ਚੀਜ਼ ਨੂੰ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਕਿਵੇਂ ਕਰੀਏ।
ਪਰ ਜਦੋਂ ਆਪਣੇ ਮਨ ਦੇ ਵਿੱਚ ਚਾਅ ਹੁੰਦਾ ਨਾ, ਤਾਂ ਵਾਹਿਗੁਰੂ ਆਪਾਂ ਨੂੰ ਐਟੋਮੈਟਿਕਲੀ ਉਹ ਚੀਜ਼ ਦੇਣ ਲੱਗ ਜਾਂਦੇ ਨੇ, ਹੈ ਨਾ। ਜਿਵੇਂ ਕਿ ਆਪਾਂ ਨੂੰ ਹੁੰਦਾ ਵੀ ਮੈਂ ਬਹੁਤ ਦੇ ਹੁੰਦਾ ਨਾ ਵੀ ਮੈਂ ਅਖੰਡ ਪਾਠ ਕਰਵਾਵਾਂ ਜਾਂ ਮੈਂ ਸਹਿਜ ਪਾਠ ਕਰਵਾਵਾਂ ਜਾਂ ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਵਾਂ, ਪਰ ਧਨ ਦੌਲਤ ਦੇ ਹੈ ਨਾ ਉੱਧਰੋਂ ਆਪਣਾ ਸਾਥ ਨਹੀਂ ਦੇ ਰਿਹਾ ਹੁੰਦਾ। ਤਾਂ ਜਦੋਂ ਆਪਾਂ ਨੇ ਮਨ ਦੇ ਵਿੱਚ ਹੁੰਦਾ ਨਾ, ਤਾਂ ਕੋਈ ਨਾ ਕੋਈ ਹੀਲਾ ਵਹੀਲਾ ਜ਼ਰੂਰ ਬਣਦਾ ਅਤੇ ਵਾਹਿਗੁਰੂ ਜੀ ਤੁਹਾਡੇ ਘਰ ਜ਼ਰੂਰ ਆਉਂਦੇ ਨੇ। ਅਤੇ ਦੇਖੋ ਇਸ ਚੀਜ਼ ਦੇ ਨਾਲ ਕਿੰਨੀਆਂ ਸੰਗਤਾਂ ਨੇ ਹੈ ਨਾ ਆਪਣੇ ਘਰ ਚਰਨ ਪਾਏ ਨੇ। ਪਿੱਛੇ ਸੰਗਤ ਬਹੁਤ ਸੀਗੀ ਕਿਉਂਕਿ ਦਿਨ ਚੜ੍ਹਨ ਕਰਕੇ ਨਾ ਫਿਰ ਆਪਣੇ ਘਰ ਥੋੜ੍ਹਾ ਜਿਹਾ ਲੇਟ ਹੋ ਗਏ। ਅਤੇ ਇੱਧਰ ਮੰਮੀ ਅਤੇ ਪਾਪਾ ਜੀ ਨੇ ਫਿਰ ਸਾਰੇ ਜਿਹੜੇ ਪੰਜ ਹੈ ਨਾ ਮੂਹਰੇ ਸਿੰਘ ਸੀਗੇ ਅਤੇ ਉਹਨਾਂ ਨੂੰ ਫਿਰ ਸਿਰੋਪਾਉ ਪਾਏ ਅਤੇ ਬੱਚੇ ਵੀ ਸੀਗੇ। ਪਹਿਲਾਂ ਨਾ ਬਹੁਤ ਸੰਗਤ ਜੁੜਦੀ ਹੁੰਦੀ ਸੀ, ਪਰ ਹੁਣ ਤੁਹਾਨੂੰ ਪਤਾ ਹੈਗਾ ਅੱਧੇ ਕੁ ਤਾਂ ਕਹਿੰਦੇ ਨੇ ਲੈ ਕੀ ਹੈ ਇਹ, ਊਈਂ ਤੁਰੇ ਫਿਰਦੇ ਆ, ਅੱਧੇ ਕੁ ਕਹਿ ਦਿੰਦੇ ਨੇ ਧੂੜ ਮਿੱਟੀ ਆ ਉਡਾਉਂਦੇ ਫਿਰਦੇ ਆ, ਵੀ ਪਤਾ ਨਹੀਂ ਕੀ ਗੱਲ ਹੈ ਨਾ, ਆਪਣੇ ਸਿੱਖ ਧਰਮ ਨੂੰ ਇੱਦਾਂ ਦੀਆਂ ਚੀਜ਼ਾਂ ਨਾ ਬਹੁਤ ਜ਼ਿਆਦਾ ਕਰਨ ਲੱਗ ਗਏ। ਅਤੇ ਫਿਰ ਚਲੋ ਲੰਗਰ ਵਰਤਾਉਣ ਲੱਗੇ ਅਤੇ ਵਾਹਿਗੁਰੂ ਜੀ ਨਾ ਮਨ ਨੂੰ ਇੱਕ ਇੰਨਾ ਸਕੂਨ ਮਿਲਦਾ। ਦੇਖੋ ਦੋ ਦਿਨ ਤੋਂ ਪਹਿਲਾਂ ਮੇਰੀ ਤਬੀਅਤ ਵੀ ਥੋੜ੍ਹੀ ਠੀਕ ਨਹੀਂ ਸੀ, ਬੁਖਾਰ ਸੀਗਾ, ਪਰ ਜਦੋਂ ਇਸ ਤਰੀਕੇ ਨਾਲ ਗੁਰੂ ਸਾਹਿਬ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਨਾ, ਤਾਂ ਮਨ ਨੂੰ ਬਹੁਤ ਸਕੂਨ ਮਿਲਦਾ ਹੈਗਾ। ਅਤੇ ਇਹ ਫਿਰ ਜਿਹੜੇ ਸਿੰਘ ਸੀਗੇ ਉਹਨਾਂ ਨੇ ਕੀਤੀ ਸ਼ੁਕਰਾਨੇ ਵਜੋਂ ਅਰਦਾਸ, ਕਿਉਂਕਿ ਮੈਂ ਪਹਿਲਾਂ ਮੰਮੀ ਜੀ ਦੇ ਨਾਂ 'ਤੇ ਪਾਪਾ ਜੀ ਨੇ ਸਹਿਜ ਪਾਠ ਕੀਤਾ ਸੀਗਾ ਅਤੇ ਉਹਦੇ ਸ਼ੁਕਰਾਨੇ ਦੀ ਆਪਾਂ ਨੇ ਇਹ ਘਰ ਵਿੱਚ ਸੰਗਤਾਂ ਨੂੰ ਬੁਲਾਇਆ ਸੀਗਾ। ਅਤੇ ਹੁਣ ਆਪਾਂ ਅਰਦਾਸ ਦੇ ਵਿੱਚ ਸਾਰੇ ਖੜ੍ਹੇ ਹੋਏ ਅਤੇ ਉਹਨਾਂ ਨੇ ਸਿੰਘਾਂ ਨੇ ਅਰਦਾਸ ਕੀਤੀ। ਅਰਦਾਸ ਕਰਕੇ ਫਿਰ ਉਹਨਾਂ ਨੇ ਚਾਲੇ ਪਾਏ। ਅੱਜ ਬਹੁਤ ਖੁਸ਼ੀਆਂ ਭਰਿਆ ਦਿਨ ਹੈ। ਵਾਹਿਗੁਰੂ ਜੀ ਇਹ ਖੁਸ਼ੀਆਂ ਭਰਿਆ ਦਿਨ ਸਾਰਿਆਂ ਦੇ ਘਰਾਂ ਵਿੱਚ ਲੈ ਕੇ ਆਉਣ। ਨਸ਼ੇ ਜੋ ਵੀ ਹੈਗੇ ਨਾ, ਜਿਹੜੀ ਮੈਂ ਕੱਲ੍ਹ ਵੀਡੀਓ ਪਾਈ ਹੈਗੀ, ਕਈ ਭੈਣ ਭਰਾਵਾਂ ਦੇ ਮੈਨੂੰ ਉਹਦੇ ਵਿੱਚ ਤੇ ਕਮੈਂਟ ਵੀ ਆਏ ਨੇ ਵੀ ਦੀਦੀ ਹੈ ਨਾ ਤੁਸੀਂ ਜਿਹੜਾ ਨਾਰੀਅਲ ਦੱਸਿਆ ਹੈਗਾ ਜਾਂ ਕਾਗਜ਼ 'ਤੇ ਲਿਖਣਾ ਦੱਸਿਆ ਹੈ ਨਾ, ਵੀ ਇਹ ਊਂ ਤਾਂ ਤੁਸੀਂ ਕਹਿੰਦੇ ਹੋ ਵੀ ਵਹਿਮ ਨਾ ਕਰੋ ਹੈ ਨਾ, ਵੀ ਸਿਰਫ ਇਹ ਹੋਣਗੇ, ਵੀ ਤੁਸੀਂ ਆਪ ਇਹ ਕਿਉਂ ਦੱਸਿਆ। ਦੇਖੋ ਇਹ ਲਾ ਲਓ ਵੀ ਤੁਸੀਂ ਇੱਕ ਵਾਹਿਗੁਰੂ ਜੀ ਅੱਗੇ, ਜਿਵੇਂ ਆਪਾਂ ਮਾਂ ਬਾਪ ਨੇ, ਆਪਾਂ ਉਹਨਾਂ ਤੋਂ ਕੋਈ ਚੀਜ਼ ਮੰਗਾਉਂਦੇ ਹਾਂ, ਆਪਾਂ ਉਹਨਾਂ ਨੂੰ ਵੀ ਹੈ ਨਾ ਲਿਖ ਕੇ ਦਿੰਦੇ ਹੈਗੇ ਵੀ ਪਾਪਾ ਮੰਮੀ ਹੈ ਸਾਨੂੰ ਆਹ ਚੀਜ਼ ਲਿਆ ਦਿਓ। ਇੱਕ ਨਾ ਨਾਲ ਆਹ ਇਹਨਾਂ ਦੇ ਕੁੱਤਾ ਵੀ ਸੀਗਾ ਨਾ, ਇਹ ਜਿੱਦਣ ਦੀ ਪ੍ਰਭਾਤ ਫੇਰੀ ਚੱਲੀ ਆ ਕਹਿੰਦੇ ਸਾਡੇ ਨਾਲ ਹੀ ਰਹਿੰਦਾ ਹੈਗਾ ਨਾ। ਦੇਖੋ ਇਹਨੂੰ ਕੋਈ ਪਿਛਲੇ ਜਨਮ ਦੀ ਸੋਝੀ ਹੈਗੀ, ਜਿੱਦਾਂ ਕਿ ਤੁਸੀਂ ਹਜ਼ੂਰ ਸਾਹਿਬ ਵੀ ਪਹਿਲਾਂ ਦੇਖਿਆ ਹੋਣਾ, ਇੱਕ ਕੁੱਤਾ ਹੈ ਨਾ ਸਵੇਰੇ ਜਦੋਂ ਗਾਗਰ ਦੀ ਸੇਵਾ ਕਰਦੇ ਨੇ ਉਹ ਨਾਲ ਹੀ ਜਾਂਦਾ ਅਤੇ ਨਾਲ ਹੀ ਆਉਂਦਾ ਸੀਗਾ। ਹੁਣ ਤਾਂ ਉਹ ਵਿਚਾਰਾ ਇੱਕ ਮਤਲਬ ਕਿ ਚਲਿਆ ਗਿਆ ਇਸ ਦੁਨੀਆ ਤੋਂ, ਉਹ ਮਰ ਗਿਆ ਸੀਗਾ ਨਾ। ਅਤੇ ਅਸੀਂ ਵੀ ਉਹਦੇ ਦਰਸ਼ਨ ਕੀਤੇ ਨੇਗੇ ਜਦੋਂ ਅਸੀਂ ਹਜ਼ੂਰ ਸਾਹਿਬ ਗਏ ਸੀ ਨਾ। ਉਹ ਬਿਲਕੁਲ ਉਹਨੂੰ ਦਿਖਦਾ ਨਹੀਂ ਸੀ ਅੱਖਾਂ ਤੋਂ, ਮਤਲਬ ਕਿ ਵੀ ਉਹ ਜਿਹੜੀ ਆਪਣੀ ਦਰਸ਼ਨੀ ਡਿਉਢੀ ਆ ਉੱਥੇ ਹਜ਼ੂਰ ਸਾਹਿਬ, ਉੱਥੇ ਨਾ ਪਿਆ ਰਹਿੰਦਾ ਗੇਟ ਦੇ ਅੱਗੇ। ਲੰਗਰ ਸਾਹਿਬ ਗੁਰਦੁਆਰਾ ਹੈ ਜਿਹੜਾ ਨਾ, ਉੱਥੇ ਜ਼ਿਆਦਾ ਮਤਲਬ ਕਿ ਰਹਿੰਦਾ ਸੀਗਾ ਉਹ। ਅਤੇ ਸੰਗਤਾਂ ਜਾ ਰਹੀਆਂ ਸੀ ਘਰੋਂ ਅਤੇ ਫਿਰ ਆਪਾਂ ਵੀ ਗੁਰੂ ਸਾਹਿਬ ਜੀ ਨੂੰ ਗੇਟ ਤੱਕ, ਮੇਨ ਤੱਕ ਹੈ ਨਾ ਛੱਡਣ ਗਏ।
ਅਤੇ ਇਸ ਤਰੀਕੇ ਦੇ ਨਾਲ ਆਪਾਂ ਨੇ ਪ੍ਰਭਾਤ ਫੇਰੀ ਵਾਲੀਆਂ ਸਾਰੀਆਂ ਸੰਗਤਾਂ ਦੀ ਸੇਵਾ ਕੀਤੀ। ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਅਤੇ ਜ਼ਰੂਰ ਇਹ ਉਪਰਾਲਾ ਕਰਿਆ ਕਰੋ, ਹੈ ਨਾ। ਅਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਸਾਡੇ ਸਾਰਿਆਂ ਦੇ ਘਰਾਂ ਵਿੱਚ ਸੁੱਖ, ਖੁਸ਼ੀਆਂ, ਖੇੜੇ ਵਰਤਾਉਣੇ ਅਤੇ ਇਸੇ ਤਰੀਕੇ ਦੇ ਨਾਲ, ਹੈ ਨਾ, ਸਾਰਿਆਂ ਦੇ ਘਰਾਂ ਦੇ ਵਿੱਚ ਮਿਹਰ ਭਰਿਆ ਹੱਥ ਰੱਖਣ। ਦੇਖੋ, ਕਲਯੁੱਗ ਦਾ ਹੁਣ ਵੀ ਬਹੁਤ ਪ੍ਰਭਾਵ ਹੈ। ਜਦੋਂ ਗੁਰੂ ਸਾਹਿਬ ਜੀ ਨੇ ਕਲਯੁੱਗ ਦੇ ਵਿੱਚ ਨਾ ਅਵਤਾਰ ਲਿਆ ਸੀਗਾ, ਉਸ ਟਾਈਮ ਵੀ ਇੰਨਾ ਜ਼ਿਆਦਾ, ਹੈ ਨਾ, ਕਲਯੁੱਗ ਦਾ ਪ੍ਰਭਾਵ ਸੀਗਾ।